ਸ਼ੁਰੂ ਹੋ ਚੁੱਕਿਆ, ਅੱਗੇ ਤੱਕ ਹੁਣ ਵੱਧ ਚੁੱਕਿਆ ਹੈ। ਜਿਸ ਜਗ੍ਹਾ 1 ਘੰਟੇ ਦੀ ਗੱਲ ਕਰੀਏ ਤਾਂ ਇੱਥੇ ਪਾਣੀ ਬਿਲਕੁਲ ਮੌਜੂਦ ਨਹੀਂ ਸੀ। ਅਸੀਂ ਮਹਿਤਪੁਰ ਤੋਂ ਜਗਰਾਉਂ ਜੋ ਮਾਰਗ ਜਾਂਦਾ ਹੈ, ਉਸ ਪੁਲ ਦੇ ਥੱਲੇ ਮੌਜੂਦ ਆ ਔਰ ਮੈਂ ਰਿਪੋਰਟਿੰਗ ਕਰ ਰਿਹਾ ਪੱਤਰਕਾਰ ਹਰਦੀਪ ਸਿੰਘ। ਇੱਥੋਂ ਤੱਕ ਪਾਣੀ ਆ ਚੁੱਕਿਆ, ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਔਰ ਪਾਣੀ ਲਗਾਤਾਰ ਹੁਣ ਅੱਗੇ ਵੱਧ ਰਿਹਾ ਹੈ। ਰਾਤ ਦਾ ਟਾਈਮ ਹੈ ਤਾਂ ਤਸਵੀਰਾਂ ਹੁਣ ਜੋ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ, ਹੁਣ ਪਾਣੀ ਲਗਾਤਾਰ ਜ਼ਿਆਦਾ ਵਧਣਾ ਸ਼ੁਰੂ ਹੋ ਚੁੱਕਿਆ ਹੈ। ਕਾਫੀ ਵੱਡੀ ਅਪਡੇਟ ਰਾਤ ਦੇ ਸਮੇਂ ਦੀ ਦੇ ਰਿਹਾ ਕਿ ਦਰਿਆ ਸਤਲੁਜ ਦਾ ਹੁਣ ਪਾਣੀ ਜ਼ਿਆਦਾ ਵਧਣਾ ਸ਼ੁਰੂ ਹੋ ਚੁੱਕਿਆ ਹੈ, ਜੋ ਤਸਵੀਰਾਂ 'ਚ ਤੁਸੀਂ ਦੇਖ ਰਹੇ ਹੋ। ਤਾਂ ਅਲੱਗ-ਅਲੱਗ ਥਾਵਾਂ ਤੇ, ਅਲੱਗ-ਅਲੱਗ ਥਾਂ ਤੇ ਜਾ ਕੇ ਅਸੀਂ ਰਿਪੋਰਟਿੰਗ ਕੀਤੀ ਹੈ, ਉੱਥੋਂ ਦਾ ਜਲ ਪੱਧਰ ਦਿਖਾਇਆ ਵੀ ਕਿਹੜੀ ਜਗ੍ਹਾ ਤੇ ਕਿੰਨਾ ਪਾਣੀ। ਤਾਂ ਹੁਣ ਇਸ ਜਗ੍ਹਾ ਦੀ ਤੁਸੀਂ ਥਾਂ ਤੇ ਦੇਖ ਲਓ ਕਿ ਥਾਂ ਬਹੁਤ ਜ਼ਿਆਦਾ ਉੱਚਾ ਹੈ, ਇਹ ਥਾਂ ਨੀਵਾਂ ਨਹੀਂ, ਬਹੁਤ ਜ਼ਿਆਦਾ ਉੱਚਾ ਹੈ। ਤੇ ਇਸ ਥਾਂ ਤੇ ਵੀ ਹੁਣ ਪਾਣੀ ਚੜ੍ਹਨਾ ਸ਼ੁਰੂ ਹੋ ਚੁੱਕਿਆ। ਪਾਣੀ ਦੀ ਸਪੀਡ ਬਹੁਤ ਤੇਜ਼ ਹੈ ਔਰ ਪਾਣੀ ਲਗਾਤਾਰ ਅੱਗੇ ਹੁਣ ਵੱਧ ਰਿਹਾ ਹੈ। ਤਾਂ ਦਰਿਆ ਸਤਲੁਜ ਦੀ ਵੱਡੀ ਅਪਡੇਟ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹਾਂ। ਤਾਂ ਪਾਣੀ ਅੱਗੇ ਤੱਕ ਇੱਕ ਵਾਰ ਦਿਖਾ ਦਿੰਦੇ ਹਾਂ। ਹਨੇਰਾ ਜ਼ਰੂਰ ਹੈ, ਪਰ ਪਾਣੀ ਦੀਆਂ ਤਸਵੀਰਾਂ ਤੁਹਾਨੂੰ ਜ਼ਰੂਰ ਦਿਖਾਉਂਦੇ ਹਾਂ ਅਸੀਂ। ਇਸ ਜਗ੍ਹਾ ਤੇ ਤੁਸੀਂ ਦੇਖ ਲਓ ਕਿ ਇੱਥੇ ਕੁਝ ਟਾਈਮ ਪਹਿਲਾਂ ਥੋੜ੍ਹਾ ਜਿਹਾ ਪਾਣੀ ਸੀ, ਪਰ ਹੁਣ ਪਾਣੀ ਤੁਸੀਂ ਦੇਖ ਲਓ ਕਿੰਨਾ ਸਪੀਡ ਦੇ ਵਿੱਚ ਔਰ ਕਿੰਨਾ ਤੇਜ਼ ਪਾਣੀ ਹੈ। ਪਾਣੀ ਨੇ ਰਫ਼ਤਾਰ ਪੂਰੀ ਤਰ੍ਹਾਂ ਫੜ ਲਈ ਹੈ। ਅੱਗੇ ਜਿੱਥੇ ਕਿ ਗੁੱਜਰਾਂ ਦੀਆਂ ਮੱਝਾਂ ਸੀ, ਤੁਹਾਨੂੰ ਰਿਪੋਰਟ ਦਿਖਾਈ ਸੀ, ਤਾਂ ਉਸ ਥਾਂ ਤੇ ਵੀ ਪਾਣੀ ਪਹੁੰਚ ਚੁੱਕਿਆ ਹੈ। ਤੇ ਪਾਣੀ ਦੀ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ ਇਸ ਟਾਈਮ ਦੀ ਬ੍ਰੇਕਿੰਗ ਨਿਊਜ਼ ਕਿ ਪਾਣੀ ਹੁਣ ਆਹ ਤੁਸੀਂ ਦੇਖ ਸਕਦੇ ਹੋ ਕਿ ਇੱਧਰ ਜੋ ਇੱਧਰ ਮਿਰਚਾਂ ਸੀ, ਉੱਧਰ ਵੀ ਹੁਣ ਪੈਣਾ ਸ਼ੁਰੂ ਹੋ ਚੁੱਕਿਆ ਹੈ। ਪਾਣੀ ਹੁਣ ਬਹੁਤ ਸਪੀਡ ਦੇ ਨਾਲ ਵਧਣਾ ਸ਼ੁਰੂ ਹੋ ਚੁੱਕਿਆ ਹੈ, ਕਾਫੀ ਜ਼ਿਆਦਾ ਪਾਣੀ ਔਰ ਬਹੁਤ ਸਪੀਡ ਦੇ ਨਾਲ। ਪ੍ਰਸ਼ਾਸਨ ਵੱਲੋਂ ਲਗਾਤਾਰ ਹਦਾਇਤ ਕੀਤੀ ਜਾ ਰਹੀ ਹੈ ਕਿ ਦਰਿਆਵਾਂ ਦੇ ਕੰਢਿਆਂ ਤੋਂ ਦੂਰ ਰਹੋ, ਦੂਰ ਰਹੋ ਦਰਿਆਵਾਂ ਦੇ ਕੰਢਿਆਂ ਤੋਂ। ਤੇ ਹੁਣ ਦਰਿਆ ਸਤਲੁਜ ਪੂਰਾ ਉਫਾਨ ਤੇ ਹੋ ਚੁੱਕਿਆ ਹੈ, ਪੂਰਾ ਉਫਾਨ ਤੇ ਕਹਿ ਸਕਦੇ ਹਾਂ, ਜਿੰਨਾ ਕਿ ਪਹਿਲਾਂ ਪਾਣੀ ਆਇਆ ਸੀ ਤਕਰੀਬਨ ਉਸ ਦੇ ਬਰਾਬਰ ਪਾਣੀ ਹੁਣ ਹੋ ਚੁੱਕਿਆ ਹੈ। ਤੇ ਇਸ ਵਕਤ ਦੀ ਵੱਡੀ ਅਪਡੇਟ, ਵੱਡੀ ਖਬਰ ਤੁਸੀਂ ਆਪਣੇ ਫੋਨ ਤੇ ਦੇਖ ਰਹੇ ਹੋਵੋਗੇ। ਤਾਂ ਇਹ ਤੁਸੀਂ ਦੇਖ ਸਕਦੇ ਹੋ ਅੱਗੇ ਤੱਕ ਪਾਣੀ। ਤਾਂ ਇੱਧਰ ਪਹਿਲਾਂ ਨਾਲ ਨਾਲ ਜੋ ਇਸ ਇੱਕ ਪਹੀ ਜਿਹੀ ਜਾਂਦੀ ਸੀ, ਉਹ ਸਾਰਾ ਹੁਣ ਥਾਂ ਪਾਣੀ ਪਾਣੀ ਹੋ ਗਿਆ। ਤਾਂ ਇਸ ਟਾਈਮ ਦੀ ਵੱਡੀ ਅਪਡੇਟ ਹੈ ਕਿ ਦਰਿਆ ਸਤਲੁਜ ਦਾ ਜਲ ਪੱਧਰ ਹੁਣ ਲਗਾਤਾਰ ਵੱਧ ਰਿਹਾ ਹੈ ਔਰ ਬਹੁਤ ਤੇਜ਼ੀ ਦੇ ਨਾਲ ਸਪੀਡ ਦੇ ਵਿੱਚ ਪਾਣੀ ਵੱਧ ਰਿਹਾ ਹੈ। ਵੱਡੀਆਂ ਤਸਵੀਰਾਂ, ਦਰਦਨਾਕ ਤਸਵੀਰਾਂ ਨੇ ਔਰ ਇੱਕ ਤਸਵੀਰ ਬਹੁਤ ਜ਼ਿਆਦਾ ਦੁਖੀ ਕਰ ਰਹੀ ਹੈ, ਇੱਕ ਤਸਵੀਰ ਬਹੁਤ ਜ਼ਿਆਦਾ ਦੁਖੀ ਕਰ ਰਹੀ ਹੈ ਕਿ ਸ਼ਾਮ ਦੇ ਤਕਰੀਬਨ ਹੁਣ 7:45 ਹੋ ਚੁੱਕੇ ਕਿ ਪਾਣੀ ਹੁਣ ਰਾਤ ਨੂੰ ਜ਼ਿਆਦਾ ਵਧਣਾ ਸ਼ੁਰੂ ਹੋ ਚੁੱਕਿਆ ਹੈ। ਜੇ ਦਿਨ ਹੁੰਦਾ ਤਾਂ ਬੰਦਾ ਸੌ ਹੀਲਾ ਵਸੀਲਾ ਕਰ ਲੈਂਦਾ, ਤਾਂ ਪਰ ਹੁਣ ਇਸ ਟਾਈਮ ਬਹੁਤ ਜ਼ਿਆਦਾ ਸਪੀਡ ਵੱਧ ਚੁੱਕੀ ਹੈ। ਦਰਿਆਵਾਂ ਦੇ ਕੰਢਿਆਂ ਤੇ ਜੋ ਰਹਿੰਦੇ ਆ ਮੇਰੇ ਵੀਰ, ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹਾਂਗਾ ਕਿ ਅੱਜ ਦੀ ਰਾਤ ਥੋੜ੍ਹੀ ਜਾਗ ਕੇ ਜ਼ਰੂਰ ਕੱਟ ਲਿਓ। ਜੋ ਦਰਿਆਵਾਂ ਦੇ ਨੇੜੇ ਹੈ, ਤੁਸੀਂ ਆਪਣੇ ਬੰਨਾਂ ਦਾ, ਆਪਣੇ ਘਰਾਂ ਦਾ ਖਿਆਲ ਜ਼ਰੂਰ ਰੱਖਿਓ।
ਤਾਂ ਇਹ ਬਹੁਤ ਜ਼ਰੂਰੀ ਹੈ, ਬਹੁਤ ਲਾਜ਼ਮੀ ਹੈ। ਦਰਿਆ ਸਤਲੁਜ ਦਾ ਜਲ ਪੱਧਰ ਹੁਣ ਬਹੁਤ ਜ਼ਿਆਦਾ ਵਧਣਾ ਸ਼ੁਰੂ ਹੋ ਚੁੱਕਿਆ ਹੈ, ਇਸ ਟਾਈਮ ਬਹੁਤ ਜ਼ਿਆਦਾ ਵੱਧ ਰਿਹਾ ਹੈ। ਹਾਂ, ਸਵੇਰੇ ਜਾਂ ਫਿਰ 12-1 ਵਜੇ ਤੱਕ ਪਾਣੀ ਹੋਰ ਵੀ ਜ਼ਿਆਦਾ ਵੱਧ ਜਾਵੇਗਾ। ਤਾਂ ਸਵੇਰੇ ਜਿਵੇਂ ਹੀ ਕੋਈ ਅਪਡੇਟ ਆਉਂਦੀ ਹੈ, ਪਰ ਇਸ ਤੋਂ ਬਾਅਦ ਇੱਕ ਰਿਪੋਰਟ ਹੋਰ ਵੀ ਅਸੀਂ ਦਿਖਾਵਾਂਗੇ ਤੁਹਾਨੂੰ, ਉਸ ਵਿੱਚ ਪਾਣੀ ਕਿੰਨਾ ਵੱਧ ਚੁੱਕਿਆ ਹੋਵੇਗਾ, ਉਹ ਵੀ ਲੈ ਕੇ ਮੈਂ ਹਾਜ਼ਰ ਹੋਵਾਂਗਾ। ਲੋਹੀਆਂ ਖਾਸ ਵਾਲੇ ਕਿੱਦਾਂ ਵੀਰ ਜੀ? ਹਾਂ ਵੀਰ ਜੀ, ਲੋਹੀਆਂ ਖਾਸ ਵਾਲਿਆਂ ਲਈ ਇਹ ਮੇਰੀ ਬੇਨਤੀ ਹੈ ਕਿ ਅੱਜ ਦਾ ਦਿਨ, ਮੈਂ ਕਿੱਦਾਂ ਵਾਰ-ਵਾਰ ਇਹੀ ਕਹਿ ਰਿਹਾ ਕਿ ਅੱਜ ਦਾ ਦਿਨ ਜਾਗ ਕੇ ਕੱਟ ਲਿਓ, ਜਿਹੜੇ ਬੰਨਾਂ ਦੇ ਨੇੜੇ ਰਹਿੰਦੇ ਆ ਉਹਨਾਂ ਦੇ ਲਈ ਖਾਸ ਕਰਕੇ, ਕਿਉਂਕਿ ਰਾਤ ਦਾ ਟਾਈਮ ਹੈ। ਜੇਕਰ ਦਿਨ ਹੋਵੇ ਤਾਂ ਕਿੱਦਾਂ ਮੈਂ ਪਹਿਲਾਂ ਕਿਹਾ ਕਿ ਬੰਦਾ ਸੋ ਹੀਲਾ ਵਸੀਲਾ ਕਰ ਲੈਂਦਾ। ਦਿਨੇ ਪਾਣੀ ਆਪਾਂ ਤਕਰੀਬਨ 50-50 ਗੇੜੇ ਮਾਰੇ ਹੋਣੇ ਕਿ ਪਾਣੀ ਕਿੰਨਾ ਵਧਿਆ ਹੈ ਜੀ, ਕਿੰਨਾ ਘਟਿਆ, ਪਰ ਰਾਤ ਨੂੰ ਜਦੋਂ ਆਪਾਂ ਸੁੱਤੇ ਪਏ ਹੋਈਏ ਤੇ ਪਤਾ ਨਾ ਲੱਗੇ ਕਿ ਪਾਣੀ ਕਿੰਨਾ ਆ ਗਿਆ, ਕੋਈ ਅਣਸੁਖਾਵੀਂ ਘਟਨਾ ਵਾਪਰ ਜਾਵੇ, ਅਜਿਹਾ ਨਾ ਹੋਵੇ। ਤਾਂ ਆਪਣਾ ਆਪਣਾ ਖਿਆਲ ਜ਼ਰੂਰ ਰੱਖਿਓ। ਅਸੀਂ ਲਗਾਤਾਰ ਰਿਪੋਰਟਿੰਗ ਕਰ ਰਹੇ ਹਾਂ। ਬਾਕੀ ਤੁਸੀਂ ਸਾਨੂੰ YouTube ਤੇ ਵੀ ਦੇਖ ਸਕਦੇ ਹੋ, ਨਕੋਦਰ ਨਿਊਜ਼ ਰਿਪੋਰਟ ਭਰ ਕੇ ਜਾਂ NNR news ਜਾਂ ਫਿਰ ਨਿਊਜ਼ ਰਿਪੋਰਟ ਰੋਜ਼ਾਨਾ, ਤਿੰਨਾਂ ਨਾਮਾਂ ਦੇ ਵਿੱਚੋਂ ਇੱਕ ਨਾਮ ਸ਼ੋਅ ਕਰ ਜਾਏਗਾ। ਉਹ ਤੇ ਸਾਰੀ ਅਪਡੇਟ ਸਾਡੀ ਪਈ ਹੈ ਕਿ ਕਿੰਨਾ ਅੱਜ ਪਾਣੀ ਵਧਿਆ, ਅੱਜ ਕਿੰਨਾ, ਪਾਣੀ ਦੇ ਬਾਰੇ ਹਰ ਇੱਕ ਅਪਡੇਟ ਤੁਹਾਨੂੰ ਮਿਲ ਜੂਗੀ। ਪਰ ਇਸ ਵਕਤ ਦੀ ਜੋ ਤਸਵੀਰ ਹੈ ਉਹ ਦਰਦਨਾਕ ਜ਼ਿਆਦਾ ਹੁਣ ਸ਼ੁਰੂ ਹੋ ਚੁੱਕੀ ਹੈ, ਕਿਉਂਕਿ ਪਾਣੀ ਦੀ ਸਪੀਡ ਹੁਣ ਬਹੁਤ ਜ਼ਿਆਦਾ ਵੱਧ ਚੁੱਕੀ ਹੈ। ਪਹਿਲਾਂ ਨਾਲੋਂ ਕਈ ਗੁਣਾ ਜ਼ਿਆਦਾ ਹੁਣ ਸਪੀਡ ਵੱਧ ਚੁੱਕੀ ਹੈ। ਤਾਂ ਤਕਰੀਬਨ ਪਹਿਲਾਂ ਜਿੰਨਾ ਪਾਣੀ, ਜਿੰਨਾ ਪਹਿਲਾਂ ਅੱਜ ਤੋਂ ਹਫ਼ਤਾ ਪਹਿਲਾਂ ਪਾਣੀ ਆਇਆ ਸੀ, ਓਨਾ ਤਾਂ ਤਕਰੀਬਨ ਹੁਣ ਪਾਣੀ ਦਰਿਆ ਦੇ ਵਿੱਚ ਹੋ ਚੁੱਕਿਆ ਹੈ। ਤੇ ਪਾਣੀ ਦੀ ਸਪੀਡ ਵੀ ਲਗਾਤਾਰ ਵੱਧ ਰਹੀ ਹੈ। ਤਾਂ ਆਪਣਾ ਖਿਆਲ ਰੱਖਿਓ, ਰੱਬ ਰਾਖਾ।